ਮੈਂ ਜਦੋਂ ਆਫ ਕੈਮਰਾ ਇੱਕ ਬਾਈ ਜੀ ਨਾਲ ਗੱਲ ਕਰ ਰਹੇ ਸੀਗੇ ਤੇ ਤੁਹਾਡੇ ਲੋਕਲ ਇੱਥੋਂ ਦੇ ਸਿਸਟਮ ਬਾਰੇ ਗੱਲ ਕਰ ਰਹੇ ਸੀ, ਖਾਸ ਕਰਕੇ ਸਰਕਾਰੀ ਸਿਸਟਮ ਬਾਰੇ, ਤੁਹਾਡੇ ਵਿਧਾਇਕ ਬਾਰੇ ਗੱਲਾਂ ਚੱਲ ਰਹੀਆਂ ਸੀਗੀਆਂ। ਹਾਲਾਂਕਿ ਮੈਨੂੰ ਨਹੀਂ ਪਤਾ ਤੁਸੀਂ ਇਸ ਸਵਾਲ ਦੇ ਜਵਾਬ ਮੈਨੂੰ ਬਣਦਾ ਕਿ ਨਹੀਂ ਪੁੱਛਣਾ, ਹੈ ਨਾ, ਪਰ ਉਹ
ਜਿੱਦਾਂ ਦਾ ਮਰਜ਼ੀ, ਜਿਹੜਾ ਮਰਜ਼ੀ ਸਵਾਲ ਕਰ ਲਓ, ਮੈਨੂੰ ਕੋਈ ਪ੍ਰੋਬਲਮ ਨਹੀਂ।
ਉਹ ਇਹ ਸਮਝ ਲਓ ਵੀ ਸਿੱਧਾ ਜਿਹਾ ਪੰਜਾਬੀ ਚ ਉਹਨਾਂ ਦੀ ਡੰਡ ਲਾਹੀ ਜਾਂਦੇ ਸੀਗੇ, ਹਨਾ, ਸਰਕਾਰ ਦੀ ਵੀ ਤੇ ਇੱਥੋਂ ਦੇ ਵਿਧਾਇਕ ਦੀ ਵੀ, ਹਨਾ, ਵੀ ਕੋਈ ਇਹ ਸਿਸਟਮ ਤਾਂ ਆਪਾਂ ਸਾਰੇ ਹੀ ਵੇਖ ਲਿਆ। ਅਸੀਂ ਜਿਉਂ ਪਠਾਨਕੋਟ ਤੋਂ, ਗੁਰਦਾਸਪੁਰ ਤੋਂ ਲੱਗੇ ਹਾਂ, ਸੁਲਤਾਨਪੁਰ ਲੋਧੀ ਹੁੰਦਿਆਂ ਇੱਥੋਂ ਤੱਕ ਵੀ ਸਰਕਾਰ ਪੂਰੀ ਤਰ੍ਹਾਂ ਨਾ ਇਹ ਜਿਹੜੇ ਹੈਗੇ ਲਾਹਨਤ ਖੱਟੀ ਹੈ ਇਹਨਾਂ ਨੇ ਪੂਰੇ ਹੜ੍ਹਾਂ ਦੇ ਵਿੱਚ।
ਦੇਖੋ, ਮੈਂ ਕਿਉਂਕਿ ਮੇਰੇ ਸਾਰੇ ਆੜੀ ਨੇ ਇੱਥੋਂ ਵਾਲੇ ਸਾਰੇ ਵਿਧਾਇਕ, ਮੇਰੀ ਉਹਨਾਂ ਨਾਲ ਮਿੱਤਰਤਾ, ਅਸੀਂ ਤੀਹ ਤੀਹ ਸਾਲ ਦੇ ਯਾਰ ਹਾਂ, ਤੇ ਮੇਰੇ ਇਕੱਲੇ ਨਾ ਬੋਲਣ ਨਾਲ ਜਾਂ ਬੋਲਣ ਨਾਲ ਕੋਈ ਫਰਕ ਨਹੀਂ ਪੈਣਾ, ਹਨਾ।
ਹੂੰ ਹੂੰ ਹੂੰ
ਤੇ ਮੈਂ ਯਾਰ ਦੇ ਖਿਲਾਫ ਬੋਲਦਾ ਨਹੀਂ ਹੁੰਦਾ, ਜਿਹਦੇ ਨਾਲ ਖਾ ਲਿਆ ਨਾ ਬੈਠ ਕੇ ਉਹਦੇ ਖਿਲਾਫ ਕਦੇ ਨਹੀਂ ਬੋਲਦਾ।
ਹੂੰ
ਚਲੋ ਜਿੰਨੇ ਜੋਗੇ ਹੈਗੇ ਉਹ ਯੋਗਦਾਨ ਪਾਈ ਜਾਂਦੇ ਆ, ਨਹੀਂ ਪਾਉਂਦੇ ਉਹਨਾਂ ਦੀ ਮਰਜ਼ੀ। ਜੇ ਵਧੀਆ ਕਰਨਗੇ ਫੇਰ ਆ ਜਾਣਗੇ, ਹਨਾ।
ਹੂੰ ਸਹੀ ਹੈ।
ਜੇ ਕੋਈ ਵਧੀਆ ਕੰਮ ਕਰੂਗਾ ਦੁਬਾਰਾ ਵੀ ਆ ਜਾਊਗਾ, ਜੇ ਨਹੀਂ ਕਰਨਗੇ ਤੇ ਲੋਕ ਤਾਂ ਫਿਰ ਐਂ ਚੱਕ ਕੇ ਮਾਰਦੇ, ਹਨਾ।
ਹੂੰ ਹੂੰ
ਜੇ ਤੁਸੀਂ ਚੰਗਾ ਕੰਮ ਕਰੋਗੇ ਤਾਂ ਤੁਹਾਨੂੰ ਲੋਕ ਸਵਾਗਤ ਕਰਦੇ ਤਲੀਆਂ ਤੇ ਚੱਕ ਕੇ। ਮੈਨੂੰ ਕੱਲ੍ਹ ਇੱਕ ਆ ਗਿਆ, ਕਹਿੰਦਾ ਤੂੰ ਲੱਗਾ ਹੈ ਇੱਧਰ ਇਲੈਕਸ਼ਨ ਲੜਦਾ।
ਹਾਂ ਹਾਂ ਹਾਂ
ਮੈਂ ਕਿਹਾ ਧੰਨਵਾਦ ਵੀਰੇ, ਮੈਂ ਵੀ ਠੱਪਾ ਇਹ ਨਹੀਂ ਲਾਉਣਾ ਚਾਹੁੰਦਾ ਵੀ ਤੂੰ ਵੀ ਤੂੰ ਵੀ ਇਹੋ ਜਿਹਾ।
ਹਾਂ
ਮੈਂ ਕਿਹਾ ਕੁਰਸੀ ਤੇ ਬਹਿ ਗਿਆ, ਮੈਨੂੰ ਹੋ ਸਕਦਾ ਕੈਮੀਕਲ ਮੈਨੂੰ ਵੀ ਲੜ ਜਾ। ਨਹੀਂ, ਤੁਹਾਡਾ ਧੰਨਵਾਦ, ਤੂੰ ਸੋਚਿਆ ਇੰਨਾ ਹੀ ਬਹੁਤ, ਕੋਈ ਇਲੈਕਸ਼ਨ ਨਹੀਂ।
ਹੂੰ
ਤੇ ਮੈਂ ਉਹਨਾਂ ਵੀਰਾਂ ਨੂੰ ਵੀ ਕਹਿਣਾ ਵੀ ਆਓ ਮੈਦਾਨ 'ਚ, ਇਹ ਆਪਣੇ ਭੈਣ ਭਰਾ ਨੇ, ਆਪਣੇ ਲੋਕ ਨੇ।
ਸਹੀ ਹੈ।
ਅੱਜ ਅਸੀਂ ਨਾਲ ਖੜ੍ਹਦੇ ਹਾਂ ਤਾਂ ਚੰਗਾ ਲੱਗਦਾ, ਉਹਨਾਂ ਦਾ ਹੌਸਲਾ ਬਣਦਾ, ਉਹਨਾਂ ਦੀ ਜ਼ਿੰਦਗੀ ਅਸੀਂ ਮੁੜ ਲੀਹਾਂ 'ਤੇ ਲੈ ਲੈ ਆਉਣੇ ਹਾਂ, ਤਾਂ ਕਿਤੇ ਨਾ ਕਿਤੇ ਰੱਬ ਦੇਖਦਾ, ਹਨਾ, ਤੁਹਾਨੂੰ ਕਿਤੇ ਨਾ ਕਿਤੇ ਉਹਦੀ ਉਹਦਾ ਉਹਦਾ ਜ਼ਰੂਰ ਮਿਲੂਗਾ।
ਹੂੰ ਹੂੰ ਬਿਲਕੁਲ
ਤਾਂ ਮੈਂ ਕਹਿੰਦਾ ਕਿ ਸਾਰੇ ਵੀਰਾਂ ਨੂੰ ਬੇਨਤੀ ਹੈ ਮੇਰੀ, ਤਾਂ ਮੈਂ ਕਿਸੇ ਦੀ ਕੋਈ ਉਹ ਨਹੀਂ, ਕਿਹੜਾ ਕੀ ਕਰ ਰਿਹਾ, ਇਹ ਰਾਜਨੀਤਿਕ ਸਵਾਲ ਹੈ ਤੇ ਮੈਂ ਰਾਜਨੀਤਿਕ ਬੰਦਾ ਨਹੀਂ।
ਸਹੀ ਹੈ।
ਮੇਰੀ ਕਦੇ ਵੀ ਤੁਸੀਂ ਫੇਸਬੁੱਕ ਦੇਖ ਲਓ, ਮੈਂ ਕਿਸੇ ਦੇ ਖਿਲਾਫ ਨਹੀਂ। ਇੱਕ ਦਿਨ ਮੈਂ ਜ਼ਰੂਰ ਇਹਨਾਂ ਲਿਖਿਆ ਸੀ ਕਿ ਇਹ ਜਿਹੜੇ ਦੋ ਹਜ਼ਾਰ ਪੱਚੀ ਦੇ ਹੜ੍ਹ ਨੇ ਕਈਆਂ ਨੂੰ ਰੋੜ ਕੇ ਲੈ ਜਾਣਗੇ, ਤੇ ਉਹ ਰੋੜ ਕੇ ਲੈ ਜਾ ਰਹੇ ਆ।
ਹਾਂ ਹੜ ਹਾਂ ਹਾਂ
ਕਈ ਐਮ ਐਲ ਏ ਚਲੇ ਗਏ ਆ, ਕਈਆਂ ਦਾ ਇੱਧਰ ਉੱਧਰ ਬਹੁਤ ਕੁਝ ਹੋ ਰਿਹਾ ਨਾ, ਕਈਆਂ ਨੂੰ ਅੱਪ ਕਰਤਾ ਉਹਨੇ, ਕਈ ਲੋਕ ਘਰੇ ਬੈਠੇ ਸੀ।
ਸਹੀ ਹੈ। ਹੂੰ
ਮੈਂ ਬੇਸ਼ੱਕ ਸੁਖਬੀਰ ਬਾਦਲ ਦੀ ਉਹਨਾਂ ਦੀ ਗੱਲ ਕਰ ਰਿਹਾ, ਤਾਂ ਸੁਖਬੀਰ ਬਾਦਲ ਇਹਨਾਂ ਹੜ੍ਹਾਂ 'ਚ ਇੱਕ ਕਾਂਗਰਸ ਦੇ ਇੱਥੇ ਆਏ ਸੀ, ਇੰਚਾਰਜ ਆਏ ਹੋਏ ਸੀਗੇ ਦਿੱਲੀ ਤੋਂ।
ਸੁਖਬੀਰ ਬਾਦਲ। ਹੂੰ
ਮੈਂ ਉਹਨਾਂ ਨਾਲ ਗੱਲ ਕਰ, ਕਹਿੰਦਾ ਕੈਸਾ ਲੱਗ ਰਹਾ ਹੈ ਕਿ ਪੰਜਾਬ ਮੇਂ ਕੈਸਾ? ਮੈਂ ਕਿਹਾ ਬਿਲਕੁਲ ਸੁਖਬੀਰ ਬਾਦਲ ਅੱਪ ਹੋਇਆ ਇਹਨਾਂ ਹੜ੍ਹਾਂ 'ਚ, ਇਹਨਾਂ ਹੜ੍ਹਾਂ 'ਚ ਸਾਰਾ ਪੰਜਾਬ ਕਹਿ ਰਿਹਾ ਉਹ ਅੱਪ ਹੋ ਗਿਆ।
ਹੂੰ ਕੋਈ ਦੋ ਰਾਏ ਨਹੀਂ। ਹੂੰ ਹੂੰ
ਕਿੰਨੇ ਪੈਸੇ ਵੰਡੇ ਹੋਣੇ?
ਹੂੰ ਹੂੰ
ਕੁਛ ਵੀ ਨਹੀਂ। ਇਹ ਸੁਖਬੀਰ ਬਾਦਲ ਹੋਰਾਂ ਲਈ ਕੋਈ ਵੱਡੀ ਰਕਮ ਨਹੀਂ ਹੈ, ਪਰ ਉਹ ਲੋਕਾਂ ਦੇ ਵਿੱਚ ਗਿਆ, ਉਹਨੇ ਡਰਾਮੇ ਨਹੀਂ ਕੀਤੇ, ਨਾਟਕ ਨਹੀਂ ਕੀਤਾ, ਪਜਾਮੇ ਨਹੀਂ ਲਬੇੜੇ, ਕੰਮ ਕਰਕੇ ਆਉ ਗਿਆ ਆਉ ਗਿਆ ਆਉ ਗਿਆ।
ਬਿਲਕੁਲ। ਹੂੰ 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 ਹੂੰ
ਇੰਨੇ ਪੈਸੇ ਤਾਂ ਯਾਰ ਇੱਕ ਪਾਰਟੀ ਦਾ ਲੀਡਰ ਹੁੰਦਾ ਨਾ, ਕੋਈ ਵੀ ਹੋਵੇ, ਚਾਹੇ ਕਾਂਗਰਸ ਦੇ ਹੋਣ ਵੀਰ, ਭਾਜਪਾ ਦੇ, ਆਪਣੇ ਲੀਡਰਾਂ ਨੂੰ ਹੁਕਮ ਲਾ ਦੇ ਵੀ ਭਾਈ ਮੈਂ ਤੁਹਾਡੇ ਹਲਕੇ 'ਚ ਆ ਰਿਹਾ, ਆਹ ਜ਼ਿਲ੍ਹਾ, ਜ਼ਿਲ੍ਹੇ ਦਾ ਸਾਰਾ ਜ਼ਿਲ੍ਹਾ ਤਾਂ ਡੁੱਬਿਆ ਨਹੀਂ, ਹੁਣ ਸਾਡਾ ਫਿਰੋਜ਼ਪੁਰ ਸ਼ਹਿਰੀ ਹਲਕਾ ਡੁੱਬਿਆ, ਗੁਰੂ ਹਰਸਹਾਇ ਹਲਕਾ ਡੁੱਬਿਆ, ਤੇ ਜਾਂ ਥੋੜ੍ਹਾ ਜਿਹਾ ਸਾਡਾ ਦਿਹਾਤੀ ਜ਼ੀਰਾ ਥੋੜ੍ਹਾ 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 ਡੁੱਬਿਆ, ਬਾਕੀ ਸਾਰਾ ਜ਼ਿਲ੍ਹਾ ਬੈਠਾ।
ਹੂੰ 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 ਬਿਲਕੁਲ। ਹੂੰ ਬਿਲਕੁਲ।
ਸਾਰਾ ਜ਼ਿਲ੍ਹਾ ਇਕੱਠਾ ਕਰਕੇ ਇੱਕ ਪਾਰਟੀ ਲਈ ਹੁੰਦਾ। ਗੱਲ ਇਹ ਆ ਵੀ ਅੱਗੇ ਲੱਗਣਾ।
ਕਿਸੇ ਨੂੰ ਕਿਸੇ ਲਈ ਖੜਨਾ ਕਿ ਜਦੋਂ ਤੁਹਾਡੇ ਪੰਜਾਬ ਤੇ ਤੁਹਾਡੇ ਆਪਣੇ, ਚਾਹੇ ਉਹ ਰਾਜਨੀਤਿਕ ਰੋਟੀਆਂ ਸੇਕਦੇ ਹੋਣ, ਉਹਦੇ ਨਾਲ ਮਤਲਬ ਨਹੀਂ।
ਹੂੰ ਬਿਲਕੁਲ।
ਗੱਲ ਇਹ ਆ ਵੀ ਮੁਸੀਬਤ ਵੇਲੇ ਆ ਕੇ ਖੜ ਗਿਆ। ਆਏ ਸਾਰੇ ਆ, ਪਰ ਸੋਭਾ ਇੱਕ ਹੀ ਖੱਟ ਗਿਆ।
ਹੂੰ ਸਹੀ ਹੈ। ਬਾਕੀ ਇਹ ਹੁੰਦਾ ਵੀ ਨੀਅਤ ਤੇ ਨੀਚੋਂ ਫਰਕ ਹੁੰਦਾ ਨਾ, ਠੀਕ ਹੈ ਨਾ? ਚਲੋ ਉਹਨਾਂ ਨੇ ਬੇਸ਼ੱਕ ਇਹਦੇ ਪਿੱਛੇ ਪੰਜ ਚਾਰ ਪਰਸੈਂਟ ਉਹਨਾਂ ਦਾ ਰਾਜਨੀਤਿਕ ਲਾਭ ਹੀ ਹੋਵੇ, ਪਰ ਜਦੋਂ ਮੌਕੇ ਤੇ ਉੱਥੇ ਡੀਜ਼ਲ ਦੀ ਲੋੜ ਸੀ, ਡਰਮਾਂ ਦੇ ਡਰਮ ਉਹ ਡੀਜ਼ਲ ਦੇ ਗਿਆ। ਕਿਸੇ ਪਰਿਵਾਰ ਨੂੰ ਪੈਸੇ ਦੀ ਲੋੜ ਸੀ, ਉਹਨੇ ਪੈਸੇ ਫੜਾਤੇ। ਪਿੱਠ ਪਿੱਛੇ ਬੇਸ਼ੱਕ ਉਹਨਾਂ ਤੇ ਬਹੁਤ ਵਿਅੰਗ ਹੁੰਦੇ ਰਹੇ ਵੀ ਇਹ ਫਲਾਨਾ ਐਸਜੀਪੀਸੀ ਦਾ ਪੈਸਾ ਵਰਤ ਰਿਹਾ ਜਾਂ ਧਰਮ ਧਮਕਾ ਵਰਤ ਰਿਹਾ, ਉਹ ਨਹੀਂ ਕੋਈ ਲੋਕ ਵੇਖਦੇ, ਪਰ ਅੱਜ ਕਿਸੇ ਦੇ ਦਿਲ ਨੂੰ ਧਰਵਾਸ ਤਾਂ ਮਿਲਿਆ ਨਾ।
ਬਿਲਕੁਲ, ਮੈਂ ਕਹਿੰਦਾ ਵੀ ਨਾਲ ਖੜ ਗਿਆ।
ਹੂੰ
ਮੈਂ ਇਹ ਨਹੀਂ ਗਾ ਵੀ ਮੈਂ ਉਹਦੇ ਨਾਲ ਸਹਿਮਤ ਹਾਂ ਵੀ ਸੁਖਬੀਰ ਬਾਦਲ ਮੈਨੂੰ ਚੰਗਾ ਲੱਗਦਾ, ਮੈਂ ਉਸ ਗੱਲ 'ਚ ਨਹੀਂ ਪੈਂਦਾ ਵੀ ਮੈਨੂੰ ਚੰਗਾ ਲੱਗਦਾ ਨਹੀਂ।
ਹੂੰ ਹੂੰ
ਮੈਂ ਗੱਲ ਮੌਕੇ ਦੀ ਕਰ ਰਿਹਾ ਵੀ ਮੌਕੇ ਤੇ ਕਿਹੜਾ ਬੰਦਾ ਆਉਂਦਾ ਔਰ ਕੀ ਕਰਦਾ।
ਹੂੰ
ਇਸ ਵੇਲੇ ਲੋਕਾਂ ਦੀ ਬਾਂਹ ਫੜਨ ਦਾ ਵੇਲਾ ਸੀ ਔਰ ਹੈ ਅਜੇ ਵੀ।
ਬੇਲਾ। ਹੂੰ ਹੂੰ
ਮੁੜ ਵਸੇਬੇ ਦੀ ਗੱਲ ਚੱਲਦੀ, ਮੈਂ ਦੂਜੀਆਂ ਪਾਰਟੀਆਂ ਨੂੰ ਵੀ ਬੇਨਤੀ ਕਰਦਾ ਹੱਥ ਜੋੜ ਕੇ, ਤੁਸੀਂ ਵੀ ਆਓ, ਤੁਸੀਂ ਵੀ ਆਓ ਮੈਦਾਨ 'ਚ, ਇਹਨਾਂ ਲੋਕਾਂ ਨੂੰ ਆਪਦੇ ਬਣਾਓ, ਇਹਨਾਂ ਨੂੰ ਪਿਆਰ ਦਿਓ।
ਹੂੰ ਹੂੰ
ਇਸ ਵੇਲੇ ਤੁਹਾਡੇ ਪਿਆਰ ਦੀ ਲੋੜ ਹੈ।
ਹੂੰ
ਇਹਨਾਂ ਨੂੰ ਪਿਆਰ ਦਿਓਗੇ, ਗਲੇ ਲਾਓਗੇ, ਤੁਹਾਡੇ ਹੋ ਜਾਣਗੇ।
ਹੂੰ
ਸਾਰਿਆਂ ਨੂੰ ਬੇਨਤੀ ਕਿ ਇਦਾਂ ਦੀਆਂ ਆਦਤਾਂ ਤੁਸੀਂ ਵੀ ਪਾਓ।
ਹੂੰ।